ਮਿੱਤਰੋ, ਲੱਖਾਂ ਦੀ ਜ਼ਮੀਨ ਕੱਖਾਂ ਦੇ ਭਾਅ ਪਈ ਤੁਹਾਨੂੰ ਦਿਖਾਉਣੇ ਹੈਗੇ।
ਅਜੇ 60 ਕਿੱਲੇ ਥਾਂ ਹੋਣਾ ਹੈ।
60 ਕਿੱਲੇ ਹੋਣਾ ਹੈ ਨਾ?
ਹੋਊਗਾ ਹਜੇ।
ਠੀਕ ਹੈ ਜੀ, ਠੀਕ ਹੈ।
2-2.5 ਫੁੱਟ ਤੇ ਇੱਥੇ ਵੀ ਸਾਡੇ ਦਾ ਪਾਣੀ 2-2.5 ਫੁੱਟ ਤੇ ਜਿੱਥੇ ਆਪਾਂ ਖੜੇ ਆ।
ਅੱਛਾ, ਇੱਥੇ ਸਾਰੇ 2-2.5 ਫੁੱਟ ਤੇ ਹੀ ਹੈ ਪਾਣੀ?
2-3 ਫੁੱਟ ਤੇ ਹੀ ਆ ਪਾਣੀ।
80-85 ਹਜ਼ਾਰ, ਬੱਲੇ ਬੱਲੇ, ਬਹੁਤ ਠੇਕਾ ਫਿਰ ਤਾਂ।
ਆ ਜ਼ਮੀਨ ਜਿਹੜੀ ਹੈ 84 ਹਜ਼ਾਰ ਨੂੰ ਲੱਗੀ।
ਹਾਂ। ਅੱਛਾ ਜੀ, ਤੇ ਊਂ ਜ਼ਮੀਨਾਂ ਦਾ ਕੀ ਰੇਟ ਹੈ ਤੁਹਾਡੀਆਂ ਬਾਪੂ ਇੱਥੇ?
ਜ਼ਮੀਨਾਂ ਦਾ ਜੀ ਸਾਡੇ
ਕਿਉਂ ਨਹੀਂ ਬਿਜਾਈ ਹੁੰਦੀ? 1995 ਤੋਂ ਲੈ ਕੇ ਐਵੇਂ ਹੀ ਕਿਉਂ ਪਿਆ ਇਹ ਆਮ ਤੌਰ ਤੇ ਹੀ ਕਹਿੰਦੇ 1995 ਤੋਂ ਲੈ ਕੇ ਤੇ ਇਸੇ ਤਰ੍ਹਾਂ ਹੀ ਇੱਥੇ ਦੌਰ ਇਹ ਚੱਲੀ ਜਾਂਦਾ। ਹਟੀ ਫੇਰ ਵੀ ਨਹੀਂ ਮਿੱਤਰੋ, ਇੱਥੇ ਸਮਝ ਹੀ ਨਹੀਂ ਆਉਂਦਾ ਵੀ ਇੱਥੇ ਸੇਮ ਆਉਂਦੀ ਤਾਂ ਆਉਂਦੀ ਕਿਉਂ ਹੈ ਮਿੱਤਰੋ। ਆ ਦੇਖੋ ਇੱਧਰ ਜੀ ਸਰਕੜਾ ਉੱਗਰਿਆ ਹੈ, ਬਿਲਕੁਲ ਸਰਕੜਾ ਹੀ ਹੋਇਆ ਪਿਆ ਸਰਕੜਾ। ਜ਼ਮੀਨ ਵਿਹਲੀ ਵੇਖੋ, ਘੱਟੋ ਘੱਟ ਵੀ 5 ਕਿੱਲਿਆਂ ਦਾ ਪਲਾਟ ਆ, ਬਿਲਕੁਲ ਪਾਣੀ ਦਾ ਸੇਮ ਵਾਲਾ ਪਾਣੀ ਹਜੇ ਵੀ ਨਹੀਂ ਉਤਰਿਆ। ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਜੀ ਉਸ ਨੂੰ?
25 ਸਾਲ ਹੋ ਗਏ ਹੋਣੇ ਆ ਜੀ।
ਪੂਰੇ 25 ਸਾਲ?
ਹਾਂ ਹਾਂ, ਹੋ ਗਏ ਹੋਣੇ 25, ਕੋਈ ਸਾਲ 6 ਮਹੀਨੇ ਦਾ ਫਰਕ ਹੋਵੇ। ਮੈਂ ਉਦੋਂ ਟਰੈਕਟਰ ਲਿਆ ਸੀ, ਮੇਰੇ ਤਾਂ ਜ਼ਿਆਦਾ 95 ਚ ਮੈਂ ਇੱਧਰ ਇੱਕ ਖੁੱਬੇ ਦਾ ਟਰੈਕਟਰ ਕੱਢ ਕੇ ਆਇਆ ਸੀਗਾ, ਇੱਧਰ ਸੇਮ ਘੱਟ ਸੀਗੇ।
ਤੁਸੀਂ ਉਦੋਂ ਕਿਹੜਾ ਟਰੈਕਟਰ ਲਿਆ ਸੀ?
ਅਸੀਂ DI ਸੀਗਾ 265।
265, 95 ਚ?
ਹਾਂ ਹਾਂ।
ਕਿੰਨੇ ਦਾ ਲਿਆ ਸੀ?
ਉਹ ਲਿਆ ਸੀ 178 ਦਾ।
178 ਦਾ?
ਹਾਂ।
ਕਿਸ਼ਤਾਂ ਤੇ ਕਿ ਕੈਸ਼ ਨਗਦ?
ਉਹ ਜੀ ਕਿਰਾਇਆ ਤਾਂ ਉਹਨੇ ਬੈਂਕ ਤੋਂ ਹੀ ਸੀਗਾ, ਉਹ 30,000 ਭਰਿਆ ਸੀ ਮੈਂ ਤੇ ਬਾਕੀ ਹਾਂ 149 ਹੋ ਗਿਆ ਸੀਗਾ।
ਲਾਉਣ ਦਾ। ਬਾਕੀ ਕਿਸ਼ਤਾਂ ਕਰਤੀਆਂ ਸੀ ਪੂਰੀਆਂ?
ਉਹ ਜੀ ਪੂਰੀਆਂ ਅਸੀਂ ਨਹੀਂ ਮੈਂ ਤੁਹਾਨੂੰ
ਸੁਣਦੇ ਆ ਬਜ਼ੁਰਗਾਂ ਤੋਂ, ਕਹਿੰਦੇ ਬਜ਼ੁਰਗ ਕਹਿੰਦੇ ਹੁੰਦੇ ਸੀ ਆਦੇ ਅੱਗੇ ਟਰੈਕਟਰਾਂ ਨੇ ਲੋਕਾਂ ਦੀਆਂ ਜ਼ਮੀਨਾਂ ਵਕਾਤੀਆਂ ਸੀ। ਤੇ
ਜ਼ਮੀਨਾਂ ਵਾਕਈ ਬਕਾਤੀਆਂ ਸੀ। ਮੇਰਾ ਤਾਂ ਖੈਰ ਉਹ ਕੰਮ ਬਹੁਤ ਲਿਆ ਸੀ ਮੈਂ ਤਾਂ ਉਦੋਂ ਕਿਰਾਏ ਕੱਪੇ ਤੇ, ਉਦੋਂ ਕਿਰਾਇਆ ਹੀ ਥੋੜ੍ਹਾ ਚੱਲਦਾ ਬਹੁਤ ਸੀ ਕਿਰਾਏ ਕੱਪੇ ਤੇ।
ਅੱਛਾ ਜੀ, ਉਦੋਂ
ਕਿਸ਼ਤ, ਹਾਂ ਕਿਸ਼ਤਾਂ ਮੈਂ ਤਾਂ ਭਰਦਾ ਰਿਹਾ ਸੀਗਾ।
ਭਰ ਦਿੰਦੇ ਸੀ।
ਹਾਂ ਹਾਂ ਹਾਂ।
ਮੈਂ ਉਹਨੂੰ ਕਿੰਨੇ ਥਾਂ ਚ ਵਿੱਚ ਸੇਮ ਹੈ ਉਹ?
ਉਹਦਾ ਹੋਊਗਾ ਜੀ ਹੁਣ ਤਾਂ ਘੱਟ ਤੋਂ ਘੱਟ ਅਜੇ 60 ਕਿੱਲੇ ਥਾਂ ਹੋਣਾ ਹੈ।
60 ਕਿੱਲੇ ਹੋਣਾ ਹੈ ਨਾ?
ਹੋਊਗਾ ਹਜੇ, ਹਾਂ।
ਤੇ ਝੋਨਾ ਉਹਦੇ ਚ ਬੀਜਿਆ ਸੀ, ਕਰਚੀ ਖੜੇ ਤੇ ਵੱਢੇ ਵੀ ਨਹੀਂ।
ਝੋਨਾ ਜੀ ਕਈ ਵਾਰੀ ਤਾਂ ਕੋਈ ਮੀਂਹ ਨਾ ਪੈਣ ਤਾਂ ਮਾੜਾ ਮੋਟਾ ਹੋ ਜਾਂਦਾ, ਜੇ ਮੀਂਹ ਪੈ ਜਾਂਦਾ ਫਿਰ ਖਤਮ ਹੋ ਜਾਂਦਾ।
ਮੰਨ ਲਓ ਵੀ ਜ਼ਮੀਨ ਲੱਖਾਂ ਦੀ ਜ਼ਮੀਨ ਕੌਡੀਆਂ ਦੇ ਭਾਈ ਪਈ ਆ।
ਹਾਂ, ਕੌਡੀਆਂ ਦੇ ਭਾਅ ਪਈ ਹੈ।
ਹੈ ਉਨੇ ਥਾਂ 'ਚ ਹੀ?
ਹਾਏ ਉਹਨੇ ਥਾਂ 'ਚ ਜ਼ਿਆਦੇ।
ਹਾਂ, ਬਾਕੀ ਜਦੋਂ ਇੱਧਰ ਆਇਆ ਮੈਂ ਕਿਹਾ ਇੱਧਰ ਤਾਂ ਸਾਰੇ ਤੁਹਾਡੇ ਵਧੀਆ ਹਰੇ ਗ੍ਰੀਨਰੀ ਹੈ ਪੂਰੀ।
ਨਹੀਂ ਨਹੀਂ, ਇੱਧਰ ਠੀਕ ਹੈ। ਐਸ ਪੱਤੀ ਆ ਜਿਹੜੀ, ਇੱਕ ਸਾਲ ਥੋੜ੍ਹਾ ਮੀਂਹ ਵੱਧ ਪੈ ਗਿਆ ਸੀ ਉਦੋਂ ਨਾ, ਕਦੀ ਕਣਕ ਥੋੜ੍ਹੀ ਜਿਹੀ ਦਾਣੇ ਘੱਟ ਆਏ ਸੀ, ਕਣਕ ਕਣਕ ਮਰੀ ਸੀ, ਹੋਰ ਫਸਲ ਨਹੀਂ ਅੱਜ ਤਾਈਂ ਮਰੀ ਇੱਥੇ।
ਹਾਂ ਜੀ, ਇੱਧਰ ਨਹੀਂ ਮਰੀ,
ਹਾਂ, ਹੋਰ ਕਿਤੇ ਵੀ ਨਹੀਂ ਮਰੀ ਇਸ ਥਾਂ ਤੋਂ ਬਿਨਾਂ, ਉਹਨੇ ਥਾਂ 'ਚ ਸਾਡੇ।
ਬਸ ਓਨੇ ਥਾਂ 'ਚ ਹੀ ਹੈ ਉਹ। ਫਿਰ ਕਿਉਂ ਉੱਥੇ ਹੀ ਕਾਹਤੋਂ ਆਉਂਦੀ ਹੈ ਫਿਰ ਸੇਮ?
ਇਹ ਤਾਂ ਜੀ ਪਰਮਾਤਮਾ ਨੂੰ ਪਤਾ ਵੀ ਕਿਉਂ ਆ ਰਹੀ ਹੈ।
ਮਿੱਤਰੋ, ਕੱਲੀ ਨਾ ਉਹ 60-65 ਕਿੱਲਿਆਂ ਦੇ ਵਿੱਚ ਸੇਮ ਆਉਂਦੀ ਆ, ਬਾਕੀ ਜਿੰਨਾ ਵੀ ਤੁਸੀਂ ਦੇਖੇ ਨੇ ਰਕਬਾ ਵਧੀਆ ਹਰਿਆ ਭਰਿਆ ਪਿਆ, ਉਹਨੇ ਤਾਂ ਹੀ ਹੈ ਹਨਾ ਜੀ।
ਚਾਰ ਚੁਫੇਰੇ ਵਧੀਆ। ਹਾਂ ਹਾਂ
ਅੱਛਾ, 1965 ਵੇਲੇ ਦੀ ਉਹ?
ਹਾਂ ਹਾਂ
1965 ਤੋਂ ਲਗਾਤਾਰ ਆ ਰਹੀ ਹੈ।
ਹਾਂ, 95 ਚੱਲਿਆ ਮੈਂ ਟਰੈਕਟਰ, ਉਹ 95 ਦੀ ਗੱਲ।
ਅੱਛਾ, 95 ਦੀ ਗੱਲ ਹੈ, 95 ਵੇਲੇ ਦੀ ਲਗਾਤਾਰ ਹਜੇ ਤੱਕ ਵੀ ਆਈ ਜਾਂਦੀ ਹੈ ਨਾ।
ਹਾਂ ਹਾਂ ਹਾਂ, 95 ਵੇਲੇ ਵੀ ਇਹ ਖੜ ਗਿਆ ਸੀ ਥਾਂ, ਯਾਨੀ ਖੜ ਗਿਆ ਸੀ, ਸਾਲ ਖੜਾ ਹੋਏ ਪਹਿਲਾਂ ਕਿ 2 ਸਾਲ ਖੜਾ ਹੋਏ ਖੜ ਗਿਆ ਸੀ ਉਹ, ਮਾੜੀ ਮੋਟੀ ਫਸਲ ਹੋ ਜਾਂਦੀ ਸੀ।
ਮੰਨ ਲਓ ਵੀ 30 ਸਾਲ ਹੋ ਗਏ। ਖੜ ਗਿਆ ਸੀ, ਮਾੜੀ ਮੋਟੀ, ਜ਼ਿਆਦਾ ਨਹੀਂ।
ਹਾਂ ਹਾਂ, ਇੱਥੇ ਮੈਂ ਵਾਹੁਣ ਆਇਆ ਇੱਕ ਵਾਰੀ, ਮੈਂ ਪਰਲੀ ਪਹੀ ਸੀਗੀ, ਪਹੀ ਦੇ ਉੱਤੇ ਖੜਿਆਤਾ ਟਰੈਕਟਰ, ਰੇਸ ਹੀ ਥੋੜ੍ਹੀ ਜਿਹੀ ਉਹਦੇ 'ਚ ਪਾਈ, ਉਹ ਲਾਹੁਣ ਕਿਸੇ ਦੇ ਲਾਹੁਣ ਆਇਆ ਸੀ, ਉਹ ਮੇਰੇ ਦਾ ਖੜਾ ਖੜਾ ਖੁੱਭ ਗਿਆ ਪਹੀ 'ਚ।
ਅੱਛਾ ਜੀ, ਅੱਛਾ ਜੀ। ਹਾਂ, ਖੁੱਭ ਹੀ ਗਿਆ ਟਰੈਕਟਰ।
ਹਾਂ, ਫਿਰ ਬਹਿ ਗਿਆ ਟਾਇਰ, ਉਹ ਕੱਢ ਤਾਂ ਲਿਆ ਖੈਰ, ਖੜਾ ਖੜਾ ਹੀ ਖੁੱਭਣ ਲੱਗ ਗਿਆ।
ਹਾਂ ਹਾਂ, ਬਹਿ ਗਿਆ ਸੇਮ ਦੇ ਵਿੱਚ। ਹਾਂ, ਖੁੱਭ ਗਿਆ। ਠੀਕ ਹੈ ਜੀ, ਠੀਕ ਹੈ।
ਤੇ 2-2.5 ਫੁੱਟ ਤੇ ਇੱਥੇ ਵੀ ਸਾਡੇ ਦਾ ਪਾਣੀ 2-2.5 ਫੁੱਟ ਤੇ ਜਿੱਥੇ ਆਪਾਂ ਖੜੇ ਹਾਂ,
ਅੱਛਾ, ਇੱਥੇ ਸਾਰੇ 2-2.5 ਫੁੱਟ ਤੇ ਹੀ ਹੈ ਪਾਣੀ।
2-3 ਫੁੱਟ ਤੇ ਹੀ ਆ ਪਾਣੀ।
ਅੱਛਾ ਜੀ, ਤੇ ਊਂ ਜ਼ਮੀਨਾਂ ਦਾ ਕੀ ਰੇਟ ਹੈ ਤੁਹਾਡੀਆਂ ਬਾਪੂ ਇੱਥੇ?
ਜ਼ਮੀਨਾਂ ਦਾ ਵੀ ਸਾਡੇ ਜੀਟੀ road ਤੇ ਤਾਂ ਬਹੁਤ ਆ।
ਹੂੰ
ਊਂ ਤਾਂ ਆਮ ਦਾ ਕਿਵੇਂ ਪਹਿਲੀ ਦਾ ਕਿੱਲਾ ਵਿਕਦਾ, ਕਿਸੇ ਦਾ 2 ਕਿੱਲੇ ਵਿਕਦਾ, ਕਿਸੇ ਦਾ ਅੱਧਾ ਕਿੱਲਾ ਵਿਕਦਾ।
ਹੂੰ
ਇਹ 35 ਦਾ ਪਹਿਲਾਂ ਤਾਂ 20, 25 ਤੇ 22 ਤੇ ਖੜੀ ਸੀ, ਹੁਣ 2 ਸਾਲਾਂ ਦੀ 35, 40 ਤਾਈਂ ਉੱਪਰੇ।
ਹੂੰ ਬਹੁਤ ਰੇਟ ਹੋ ਗਿਆ।
ਹਾਂ, ਤੇ ਇੱਧਰ road ਤੇ ਵਿਕੀ ਹੈ ਮੇਰਾ ਖਿਆਲ 60 ਨੂੰ।
60 ਲੱਖ ਨੂੰ road ਤੇ ਵਿਕੀ ਆ।
ਹਾਂ,
ਠੀਕ ਹੈ ਜੀ ਬਾਪੂ, ਠੀਕ ਹੈ, ਠੀਕ ਹੈ। ਤੇ ਫਿਰ ਮੰਨ ਲਓ ਵੀ ਜਿਹੜੀ ਉਹ ਜ਼ਮੀਨ ਪਈ ਹੈ ਹਜੇ, ਉਹ ਵੇਚਦੇ ਵਗੈਰਾ ਵੀ ਨਹੀਂ, ਵੀ ਐਂ ਆਪਣੇ ਸੇਮ ਆਈ ਦੀ ਖਰਾਬ ਪਈ ਹੈ,
ਹਜੇ ਫਿਰ ਉਹਨਾਂ ਦੇ ਹੋਰ ਨਾਲ ਹੈ ਹੀ ਨਾ ਜ਼ਮੀਨ ਉੱਥੇ, ਉਹਨਾਂ ਦੇ ਪੈ ਚੱਲੀ ਜਾਂਦਾ ਕੰਮ।
ਚੱਲੀ ਜਾਂਦਾ।
ਹਾਂ, ਜ਼ਮੀਨ ਹੋਰ ਹੈਗੀ ਨਾ ਉਹਨਾਂ ਕੋਲ।
ਹਾਂ, ਮੈਂ ਦੇਖੀਆਂ ਮੋਟਰਾਂ ਵਗੈਰਾ ਉਵੇਂ ਸੁੰਨੀਆਂ ਪਈਆਂ, ਉਜਾੜ ਹੀ ਬਣੇ ਪਏ ਆ ਖੇਤ ਜਮਾਂ।
ਹਾਂ, ਇੱਥੇ ਮੋਟਰਾਂ ਲੱਗੀਆਂ, ਸੇਮ ਵਾਲੀਆਂ ਮੋਟਰਾਂ ਵੀ ਲਾਈਆਂ ਸੀ।
ਹਾਂ, ਵੀ ਸੇਮ ਹਟ ਜੇ।
ਹਾਂ, ਹਟ ਜੇ ਉਹ ਚੱਲੀਆਂ ਕੁਛ ਚਿਰ, ਫਿਰ ਭਾਈ ਲੋਕਾਂ ਨੇ ਕੁਛ ਕੀਤਾ ਨਾ, ਉਹਦੀ ਨਿਗਾਹ ਨਾ ਰੱਖੀ, ਕਿਸੇ ਨੇ ਮੋਟਰ ਖੋਲ੍ਹ ਲਈ, ਕਿਸੇ ਨੇ ਤਾਰਾਂ ਲਾ ਲਈਆਂ, ਕਿਸੇ ਨੇ ਕੁਛ ਹੋ ਗਿਆ।
ਹਾਂ ਹੂੰ ਤੇ ਬੜੀ ਹੈਰਾਨੀ ਦੀ ਗੱਲ ਆ ਵੀ 60-65 ਕਿੱਲਿਆਂ 'ਚ ਹੀ ਸੇਮ ਆਉਂਦੀ ਹੈ ਸਾਰੇ ਪਿੰਡਾਂ ਨੂੰ ਛੱਡ ਕੇ, 2-3 ਪਿੰਡਾਂ ਨੂੰ ਹੈ।
ਹਾਂ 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 ਹਾਂ, ਥੋੜ੍ਹਾ ਨੀਵਾਂ ਥਾਂ, ਥੋੜ੍ਹਾ ਬੋਲ ਪਹਿਲਾਂ ਇਹ ਕਹਿੰਦੇ ਨੇ ਬੋਲ ਕਿ ਛੀਨੇ ਵਾਲੀ ਬੋਲ ਹੈ, ਨੀਵਾਂ ਥਾਂ ਸੀ ਉਹ।
ਉਹ ਡੂੰਘਾਈ ਹੈ ਉੱਥੇ, ਕੋਈ ਟੋਆ ਹੈ। ਹੂੰ
ਇੱਧਰ ਤਾਂ ਸੜਕ ਪਈ ਉਹਦੇ ਨਾਲ ਇੰਨੀ ਮੇਰੇ ਜਿੰਨੀ ਉੱਚੀ, ਇੱਧਰ ਦੀ ਸੜਕ ਮੇਰੇ ਜਿੰਨੀ ਉੱਚੀ ਆ, ਜਦੋਂ ਪਾਣੀ ਇੱਧਰ ਨੂੰ ਆ ਰਿਹਾ ਉਹ ਉਹਨਾਂ ਥਾਂ ਹੀ ਹੈ।
ਤੇ ਉਹੀ ਬਸ ਉਹਨਾਂ ਥਾਂ ਹੀ ਉਹ ਆ। ਅੱਛਾ, ਤਾਂ ਫਿਰ ਤਾਂ ਬਹੁਤ ਨੁਕਸਾਨ ਆ ਕਿਸਾਨ ਭਰਾਵਾਂ ਦਾ, ਹਨਾ?
ਹਾਂ ਹਾਂ, ਕਈ ਘਰਾਂ ਦੇ ਤਾਂ ਇੱਕ ਘਰ ਕੋਲੇ ਤਾਂ ਸੀ ਇੰਨੀ ਕੁ, ਹੁਣ ਤਾਂ ਕਈ ਸਾਲ ਹੋ ਗਏ ਉਹ ਤਾਂ ਵਿਚਾਰੇ ਹੋਈ ਨਹੀਂ ਹੁੰਦਾ, ਭੈਣ ਭਰਾ ਕਣਕ ਕੱਪਾ ਦੇ ਦਿੰਦੇ, ਉਹਦਾ ਡੰਗ ਲਈ ਜਾਂਦਾ।
ਬਸ ਇੰਨਾ ਔਖਾ ਹੋ ਗਿਆ।
ਹਾਂ ਹਾਂ,
ਜ਼ਮੀਨ ਕੇ ਪਈ ਆ ਪਰ ਉਹਦੇ 'ਚ ਫਸਲ ਹੁੰਦੀ ਨਹੀਂ, ਤੇ ਵਿਚਾਰੇ ਨੂੰ ਚਲੋ ਪਿੰਡ ਸਹਿਯੋਗ ਦੇ ਦਿੰਦਾ ਤੇ ਉਹਦਾ ਸਰ ਜਾਂਦਾ।
ਫਸਲ ਹੁੰਦੀ ਨਹੀਂ। ਹਾਂ, ਕੁਛ ਦੇ ਦਿੰਦਾ।
ਤੇ ਕਣਕਾਂ ਫਿਰ ਚੰਗੀਆਂ ਹੋ ਜਾਂਦੀਆਂ ਆਪੂ?
ਹਾਂ ਹਾਂ, ਕਣਕਾਂ ਕਈ ਵਾਰੀ ਮੀਂਹ ਮਾਂਹ ਜ਼ਿਆਦੇ ਪੈ ਜਾਣਾ, ਆਹ ਕਣਕਾਂ ਖੜੀਆਂ, ਇਹ ਝੋਨੇ ਵਾਲੇ ਥਾਂ 'ਚ ਬੀਜੀਆਂ ਪਿੱਛੋਂ ਅਖੀਰ ਤੇ ਆ ਕੇ ਬੀਜੀ।
ਚੰਗੀ ਖੜੀ ਹੈ ਕਣਕ ਇਸ ਸਮੇਂ? ਫਿਰ ਹੋ ਜਾਂਦੀਆਂ 50 ਮਣ 60 ਮਣ।
ਹਾਂ, ਇੱਥੇ ਕਣਕਾਂ ਸਾਡੇ ਤਾਂ ਹੋ ਜਾਂਦੀਆਂ 50 ਮਣ 60 ਮਣ ਤਾਈਂ ਹੁੰਦੀਆਂ, 65 ਮਣ ਤਾਈਂ।
ਜ਼ਮੀਨਾਂ ਚੰਗੀਆਂ ਹੀ ਆ ਤੁਹਾਡੇ ਤਾਂ।
ਹਾਂ ਹਾਂ, ਆ ਮੇਰੇ ਕੋਲ ਇੱਥੇ ਆਹ ਕਿੱਕਰ ਕੋਲੇ ਦੋ ਕਿੱਲੇ ਥਾਂ, ਇਹ 60 65 ਮਣ ਹੋ ਜਾਂਦੀ ਹੈ।
ਠੀਕ ਹੈ ਬਾਪੂ, ਠੀਕ ਹੈ। ਠੀਕ ਹੈ ਜੀ। ਤੇ ਬਾਕੀ ਉਧਰ ਤਾਂ ਵਿਚਾਰਿਆਂ ਦਾ ਰੋਲਿਆ ਹੀ ਪਿਆ ਕੰਮ।
ਹਾਂ, ਉਹ ਰੋਲਿਆ ਪਿਆ ਇੱਧਰ ਸਾਰੇ ਪਾਣੀ ਇੱਥੇ 2-2.5 ਫੁੱਟ ਤੇ ਆ।
ਤੇ ਪਾਣੀ 2 ਫੁੱਟ ਤੇ ਹੀ ਹੈ।
ਹੁਣ ਤਾਂ ਮੈਨੂੰ ਸਾਲ ਹੋ ਗਿਆ, 2 ਸਾਲ ਨਹੀਂ ਵੇਖਿਆ, ਪਰ ਹੁਣ ਵੀ ਮੈਨੂੰ ਲੱਗਦਾ ਵੱਧ ਤੋਂ ਵੱਧ 3 ਫੁੱਟ ਤੇ ਹੋ ਗਿਆ ਉਹਨਾਂ 'ਚ, 4 ਤੇ ਬਸ ਸਾਡੇ ਘਰਾਂ 'ਚ
ਹੂੰ ਹੂੰ ਹਾਂ, ਬਸ ਵੀ ਮੰਨ ਲਓ ਵੀ ਤੁਸੀਂ ਬੋਰ ਲਾ ਲੈਂਦੇ ਹੋ 2-2.5 ਫੁੱਟ ਦੇ, ਤੇ ਉੱਥੇ ਮੋਟਰ ਫਿਰ ਮੋਨੋ ਬਲਾਕ ਧਰਦੇ ਹੋ?
ਨਾ ਜੀ ਕੋਈ ਕੁਛ ਤਰੀ ਜਾਵੇ ਪਾਣੀ, ਉਹਨੂੰ ਉਹ ਪਾਣੀ ਦਾ ਡੂੰਘਾ ਜਿਹੜਾ ਉਹ ਵੀ ਸੇਮ ਸੇਮ ਵਾਲਾ ਤਾਂ।
ਹਾਂ, ਸੇਮ ਸੇਮ ਵਾਲਾ।
ਹਾਂ, ਇਹ ਪਾਣੀ 2 ਫੁੱਟ ਉਹਦਾ ਸਾਡੇ ਪਾਣੀ ਘੱਟ ਤੋਂ ਘੱਟ 60-65 ਫੁੱਟ ਤੇ ਪਾਣੀ ਚੰਗਾ ਹੈ।
60-65 ਫੁੱਟ ਤੇ ਫਸਲਾਂ ਵਾਲਾ।
ਹਾਂ, ਉਹ ਪਾਣੀ ਚੰਗਾ ਹੈ। ਹਾਂ, ਤੇ ਦੂਜਾ ਆਹ ਬੋਰ ਲੱਗਾ ਸੀ ਪਹਿਲਾਂ, ਡੂੰਘਾ ਸੀਗਾ ਇੱਥੇ।
ਹਾਂ, ਤੇ ਬਾਕੀ ਸੇਮ 2-2.5 ਫੁੱਟ ਤੇ ਹੀ ਆ ਇੱਥੇ ਸਾਰੇ ਏਰੀਏ 'ਚ ਹੀ।
ਹਾਂ ਹਾਂ, ਇੱਥੇ ਇੱਧਰ ਵੱਧਦਾ ਥੋੜੀ।
ਇੱਧਰ ਵਾਧਾ ਆ ਜਿਹੜਾ ਬੋਰ ਲੱਗਿਆ ਮੰਨ ਲਓ ਵੀ 60-65 ਫੁੱਟ ਤੇ ਆ, ਆ ਚੱਲੀ ਜਾਂਦਾ।
ਹਾਂ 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 ਹਾਂ
ਠੀਕ ਹੈ ਬਾਪੂ, ਠੀਕ ਹੈ।
ਹਾਂ
ਤਾਂ ਇਹ ਹੈ ਤੁਹਾਡਾ ਹੈ
ਹਾਂ, ਆ ਇੱਥੇ ਪਹਿਲਾਂ ਬੋਰ ਲੱਗਿਆ ਸੀ 5 ਇੰਚ।
ਝੋਨਾ ਫਿਰ ਕਿਹੜਾ ਲਾਉਣੇ ਹੋ?
ਕੋਈ ਮੱਛਰ ਲਾ ਲੈਂਦਾ ਜੀ, ਕੋਈ ਕਿਹੜਾ ਲਾਈ ਜਾਂਦਾ।
ਰੇਟ ਠੇਕਾ ਇੱਥੇ ਆਪੂ
ਠੇਕਾ ਦੇ 80-85 ਹਜ਼ਾਰ ਹੈ ਜੀ।
80-85 ਹਜ਼ਾਰ।
ਹਾਂ,
ਬੱਲੇ ਬੱਲੇ, ਬਹੁਤ ਠੇਕਾ ਫਿਰ ਤਾਂ।
ਆਹ ਜ਼ਮੀਨ ਜਿਹੜੀ ਹੈ ਇਹ 84,000 ਨੂੰ ਲੱਗੇ ਸੀ ਪਿਛਲੇ ਸਾਲ, ਹਜੇ ਹੁਣ ਲੱਗਣੀ, ਹੁਣ 1000 2000 ਵਧਿਆ ਕਿ ਠੇਕਾ ਘਟਿਆ ਨਹੀਂ,
ਹਾਂ ਠੀਕ ਹੈ, 84,000 ਨੂੰ ਲੱਗੀ ਸੀ ਤੇ ਐਤਕੀ 2000 ਵਧੇ ਹੀ ਆ, 86,000 ਰੁਪਇਆ ਠੇਕਾ ਮਿੱਤਰੋ।
ਵਧਿਆ। ਲਈ ਹੈ ਵੱਧ ਕੇ, ਇੱਕ ਦੋ ਘਰਾਂ ਨੇ ਲਈ ਹੈ, ਵੱਧ ਕੇ ਲਈ ਹੈ 2-3 ਹਜ਼ਾਰ।
ਮਿੱਤਰੋ 86 85,000 ਰੁਪਇਆ, 80,000 ਰੁਪਇਆ ਠੇਕਾ ਮੂੰਹੋਂ ਨਹੀਂ ਕਹਿਣਾ। ਅੱਛਾ, ਵੱਧ ਕੇ ਰਹੀ ਹੈ।
ਹਾਂ,
ਠੀਕ ਹੈ ਬਾਪੂ, ਠੀਕ ਹੈ। ਤਾਂ ਲਓ ਮਿੱਤਰੋ, ਇਹ ਹੈ ਬਈ ਜ਼ਮੀਨਾਂ ਇੱਥੇ ਦਾ ਰੇਟ ਵੀ ਤੁਹਾਨੂੰ ਦੱਸਤਾ, ਉਹ ਮਾਹੌਲ ਵੀ ਦਿਖਾਤਾ ਵੀ ਕਿਉਂ ਸੇਮ ਆਉਂਦੀ ਆ। ਤਾਂ ਇੱਧਰ ਕਿਸਾਨ ਭਰਾਵਾਂ ਸਾਰੀਆਂ ਖੇਤਾਂ ਦੀਆਂ ਇੱਥੇ ਤਾਂ ਵਧੀਆ ਹਰੀਆਂ ਭਰੀਆਂ, ਤੇ ਉਧਰ ਬਈ ਲੱਖਾਂ ਦੀ ਜ਼ਮੀਨ ਕੱਖਾਂ ਦੇ ਭਾਈ ਪਈ ਆ। ਤੇ ਉਹ ਵੀ ਤੁਹਾਨੂੰ ਦਿਖਾਉਣੇ ਆ।
ਝੋਨਾ ਤਾਂ ਇੱਥੇ ਝੋਨਾ ਦਾ 70 ਮਣ ਹੋ ਜਾਂਦਾ ਮੱਛਰ ਇੱਥੇ ਲੱਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਆਪੂ, ਧੰਨਵਾਦ।
ਅੱਛਾ।
ਤਾਂ ਲਓ ਮਿੱਤਰੋ, ਹੁਣ ਆਪਾਂ ਤੁਹਾਨੂੰ ਉਹ ਜ਼ਮੀਨ ਦੇ ਵਿੱਚ ਲੈ ਕੇ ਚੱਲਦੇ ਹਾਂ ਜਿਹੜੀ ਲੱਖਾਂ ਦੀ ਜ਼ਮੀਨ ਤੇ ਪਈ ਹੈ ਕੱਖਾਂ ਦੇ ਭਾਅ, ਲੱਖਾਂ ਦੀ ਜ਼ਮੀਨ ਕੱਖਾਂ ਦੇ ਭਾਅ ਪਈ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ ਜਿਹੜੀ ਦੀ ਗੱਲ ਹੋਈ ਜਾਂਦੀ। ਆ ਜਾਓ। ਤੇ ਇੱਥੇ ਜਿਵੇਂ ਤੁਸੀਂ ਸੁਣਿਆ ਬਜ਼ੁਰਗ ਬਾਪੂ ਦੱਸਦੇ ਸੀ, ਵੈਸੇ ਪਾਣੀ ਤਾਂ ਹੈ 60-65 ਫੁੱਟ ਤੇ ਪੀਣ ਵਾਲਾ, ਤੇ ਇਹ ਸੇਮ ਵਾਲਾ ਪਾਣੀ ਆ ਜਾਂਦਾ ਜੀ ਜਮਾਂ। ਦੇਖੋ ਬਹੁਤ ਔਖਾ ਝੋਨਾ ਵੱਢਿਆ, ਇਹਦੇ ਵਿੱਚ ਦੀ ਟਾਇਰਾਂ ਦੇ ਲੀਹ ਪਏ ਆ, ਲੀਹਾਂ ਪਈਆਂ ਹੋਈਆਂ ਟਾਇਰਾਂ ਦੀਆਂ। ਤਾਂ ਆਹ ਹਾਲਾਤ ਹੋ ਗਏ। ਮੈਨੂੰ ਲੱਗਦਾ ਦੋਸਤੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰੇ ਕਿਸਾਨ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਜੇਕਰ ਤੁਸੀਂ ਵੀਡੀਓ ਫੇਸਬੁੱਕ Page ਤੇ ਦੇਖੇ ਤਾਂ ਪੇਜ ਨੂੰ ਫੋਲੋ ਕਰ ਲਓ, ਜੇਕਰ YouTube channel ਤੇ ਦੇਖੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਸਾਰੇ ਕਿਸਾਨ ਭਰਾਵਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।